ਲਗਾਤਾਰ ਹੋ ਰਹੀਆਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਬੇਅਦਬੀਆਂ ਦੇ ਮਾਮਲਿਆਂ ਨੂੰ ਲੈ ਕੇ ਜੈ ਭੀਮ ਮੰਚ ਅਤੇ ਹੋਰ ਸੰਸਥਾਵਾਂ ਵੱਲੋਂ ਅੱਜ ਐਸਡੀਐਮ ਰਾਜਪੁਰਾ ਅਵਿਕੇਸ਼ ਗੁਪਤਾ ਨੂੰ ਇੱਕ ਮੰਗ ਪੱਤਰ ਸੌਂਪਿਆ ਗਿਆ, ਜਿਸ ਦੇ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਜੈ ਭੀਮ ਮੰਚ ਦੇ ਪ੍ਰਧਾਨ ਸੁਖਵਿੰਦਰ ਸੁੱਖੀ ਨੇ ਦੱਸਿਆ ਕਿ 2019 ਤੇ 2021 ਨੂੰ ਰਾਜਪੁਰਾ ਵਿੱਚ ਹੋਈ ਬਾਬਾ ਸਾਹਿਬ ਜੀ ਦੀ ਬੇਅਦਬੀ ਨੂੰ ਲੈ ਕੇ ਹਜੇ ਤੱਕ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਨੂੰ ਜਲਦ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾਵੇ ਤੇ ਆਸ-ਪਾਸ ਜੋ ਵੀ ਕੈਮਰੇ ਅਤੇ ਲਾਈਟਸ ਹਨ, ਉਹਨਾਂ ਨੂੰ ਵੀ ਚਲਾਇਆ ਜਾਵੇ। ਉਹਨਾਂ ਨੇ ਅੱਗੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਨਾਲ ਪੁਲਿਸ ਪੋਸਟ ਬਣਾਈ ਜਾਵੇ ਅਤੇ ਇਸ ਚੌਂਕ ਦਾ ਨਾਂ ਪੱਕੇ ਤੌਰ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਰੱਖਿਆ ਜਾਵੇ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਐਸਡੀਐਮ ਨਾਲ ਮੁਲਾਕਾਤ ਕੀਤੀ ਗਈ ਹੈ। ਐਸਡੀਐਮ ਵੱਲੋਂ ਮੌਕੇ ਤੇ ਹੀ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਨੂੰ ਵੀ ਮੀਟਿੰਗ ਵਿੱਚ ਬੁਲਾ ਕੇ ਇਹਨਾਂ ਮੰਗਾਂ ਦੇ ਨਾਲ ਅਵਗਤ ਕਰਾਇਆ ਗਿਆ। ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਆਪ ਜੀ ਦੀ ਮੰਗਾਂ ਨੂੰ ਜਲਦ ਪੂਰਾ ਕੀਤਾ ਜਾਵੇਗਾ। ਇਸ ਮੌਕੇ ਤੇ ਜੈ ਭੀਮ ਮੰਚ ਦੇ ਨਾਲ ਕਰਮਚਾਰੀ ਦਲ ਪੰਜਾਬ ਦੇ ਪ੍ਰਧਾਨ, ਭਾਰਤੀ ਮਜ਼ਦੂਰ ਸੰਘ, ਡਾਕਟਰ ਭੀਮ ਰਾਓ ਅੰਬੇਦਕਰ, ਸ਼੍ਰੀ ਗੁਰੂ ਰਵਿਦਾਸ ਯੂਥ ਵੈਲਫੇਅਰ ਕਲੱਬ, ਵਾਲਮੀਕੀ ਉਤਸਵ ਕਮੇਟੀ ਰਾਜਪੁਰਾ ਅਤੇ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਵੱਲੋਂ ਵੀ ਇਹਨਾਂ ਮੰਗਾਂ ਦਾ ਸਮਰਥਨ ਕੀਤਾ ਗਿਆ। ਇਸ ਬਾਰੇ ਜਦੋਂ ਐਸਡੀਐਮ ਰਾਜਪੁਰਾ ਅਵਿਕੇਸ਼ ਗੁਪਤਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜੈ ਭੀਮ ਮੰਚ ਵੱਲੋਂ ਇੱਕ ਮੰਗ ਪੱਤਰ ਆਇਆ ਹੋਇਆ ਹੈ, ਜਿਸ ਸੰਬੰਧੀ ਐਸਡੀਐਮ ਰਾਜਪੁਰਾ ਨਾਲ ਵਿਚਾਰ ਕਰਕੇ ਇਹਨਾਂ ਦੀਆਂ ਮੰਗਾਂ ਨੂੰ ਜਲਦ ਹੀ ਪੂਰਾ ਕਰ ਦਿੱਤਾ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਪਹਿਲਾਂ ਤਾਂ ਦੇਖੋ ਜੀ, ਸਾਰੇ ਪ੍ਰੈਸ ਦੇ ਵੀਰਾਂ ਦਾ ਧੰਨਵਾਦ ਤੇ ਜਿਹੜੀ ਅਲੱਗ-ਅਲੱਗ ਜਥੇਬੰਦੀਆਂ ਆਈਆਂ ਹੋਈਆਂ ਇੱਥੇ, ਭਾਰਤੀ ਮਜ਼ਦੂਰ ਸੰਘ ਤੋਂ ਜਸਵੀਰ ਨਾਹਰ ਜੀ, ਵਾਲਮੀਕੀ ਉਤਸਵ ਕਮੇਟੀ ਦੇ ਮਦਨ ਮਹਿਕ ਜੀ ਤੇ ਭਾਰਤੀ ਕਰਮਚਾਰੀ ਦਲ ਦੇ ਪ੍ਰਧਾਨ ਨਰੇਸ਼ ਜੀ ਤੇ ਬੀਜੇਪੀ ਸਟੇਟ ਐਗਜ਼ੀਕਿਊਟਿਵ ਕ੍ਰਿਸ਼ਨ ਜੀ। ਅਸੀਂ ਪਹਿਲਾਂ ਤਾਂ ਇਹਨਾਂ ਸਾਰੇ ਜਥੇਬੰਦੀਆਂ ਦਾ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਤੇ ਪੇਰੈਂਟਸ ਐਸੋਸੀਏਸ਼ਨ ਤੋਂ ਮਨੀ ਜੀ ਆਏ ਆ। ਤੇ ਅੱਜ ਜਿਹੜੀ ਅਸੀਂ ਐਸਡੀਐਮ ਸਾਹਿਬ ਨਾਲ ਮੀਟਿੰਗ ਰੱਖੀ ਗਈ ਸੀਗੀ, ਉਹਦਾ ਵਿਸ਼ਾ ਸੀਗਾ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਸਟੈਚੂ ਦਾ ਮੁੱਦਾ ਸੀਗਾ ਕਿ ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਦੋ ਵਾਰ ਪਹਿਲਾਂ ਬੇਅਦਬੀ ਹੋ ਚੁੱਕੀ ਹੈ ਤੇ ਹੁਣ ਇੱਕ ਪਿੱਛੇ ਤਾਜ਼ਾ ਤਾਜ਼ਾ ਘਟਨਾ ਅੰਮ੍ਰਿਤਸਰ ਵਿਖੇ ਵੀ ਹੋਈ ਹੈ। ਤੇ ਉਸ ਸੰਬੰਧੀ ਅਸੀਂ ਇੱਕ ਆਪਣਾ ਲੈਟਰ ਦਿਆ ਸੀਗਾ ਕਿ ਇੱਥੇ ਜਿਹੜੀ ਹੈ ਬਾਬਾ ਸਾਹਿਬ ਦੀ ਜਿਹੜੀ ਸੁਰੱਖਿਆ ਸੰਬੰਧੀ ਹੈ ਕਿ ਇਹਨੂੰ ਜਿਹੜਾ ਆ ਬਿਲਕੁਲ ਪਹਿਲ ਦੇ ਆਧਾਰ ਤੇ ਇਹਨੂੰ ਰੱਖਿਆ ਜਾਏ ਤੇ ਇਸ ਦੀ ਪੂਰੀ ਜਿਹੜੀ ਹੈ ਦੇਖੋ ਕੈਮਰਿਆਂ ਦੀ ਅਸੀਂ ਮੰਗ ਰੱਖੀ ਹੈ। ਇੱਥੇ ਕੈਮਰੇ ਕਦ ਖਰਾਬ ਹੁੰਦੇ ਆ ਕਦ ਠੀਕ ਹੈ, ਇਹ ਸਾਨੂੰ ਕਦੀ ਨਹੀਂ ਪਤਾ ਲੱਗਦਾ। ਉੱਥੇ ਜਿਹੜੀ ਹੈ ਇੱਕ ਪੁਲਿਸ ਚੈੱਕ ਪੋਸਟ ਦਾ ਅਸੀਂ ਰੱਖਿਆ ਡਿਮਾਂਡ ਤੇ ਉਸ ਤੋਂ ਬਾਅਦ ਸਾਫ਼ ਸਫਾਈ ਦੀ ਡਿਮਾਂਡ ਰੱਖੀ ਹੈ। ਸਭ ਤੋਂ ਬੜੀ ਗੱਲ ਅਸੀਂ ਰੱਖੀ ਹੈ ਕਿ ਜਿਹੜੀ ਪਹਿਲਾਂ ਦੋ ਬੇਅਦਬੀਆਂ ਹੋਈਆਂ, ਉਹਦਾ ਅੱਜ ਤੱਕ ਵੀ ਕੋਈ ਦੋਸ਼ੀ ਦਾ ਨਾ ਪਤਾ ਜਿਹੜਾ ਲੱਗਿਆ ਤੇ ਉਸ 'ਤੇ ਜਿਹੜੀ ਇਹ ਜਾਂਚ ਦੁਬਾਰਾ ਕਰਕੇ ਉਹ ਦੋਸ਼ੀ ਦਾ ਪਤਾ ਲਗਾਉਣ ਬਾਰੇ ਗੱਲ ਕਰੀ ਗਈ ਹੈ। ਤੇ ਇਹਦਾ ਨਾਮ ਜਿਹੜਾ ਅੰਬੇਦਕਰ ਚੌਂਕ, ਜਿਹੜਾ ਕਿ ਇੱਥੇ ਇੱਕ ਪਲੇਟ ਵੀ ਲਾਈ ਗਈ ਸੀ ਪਿਛਲੀ ਸਰਕਾਰ ਵੱਲੋਂ, ਤੇ ਉਸ ਨੂੰ ਜਿਹੜਾ ਰਜਿਸਟਰ ਕਰਕੇ ਬਕਾਇਦਾ ਕਾਗਜ਼ਾਂ ਦੇ ਵਿੱਚ ਲਿਆ ਕੇ ਤੇ ਉਸ ਨੂੰ ਅੰਬੇਦਕਰ ਚੌਂਕ ਵਜੋਂ ਹੀ ਜਿਹੜਾ ਹੈ ਕਿਹਾ ਜਾਏ ਤੇ ਉਹਨੂੰ ਇੰਪਲੀਮੈਂਟ ਕੀਤਾ ਜਾਏ।
ਦੇਖੋ, ਐਸਡੀਐਮ ਸਾਹਿਬ ਨੇ ਆਪਣੇ ਵੱਲੋਂ ਬੜੀ ਵਧੀਆ ਤਰੀਕੇ ਨਾਲ ਮੀਟਿੰਗ ਲਈ ਹੈ ਡੀਐਸਪੀ ਸਾਹਿਬ ਨੇ, ਤੇ ਉਹਨਾਂ ਵੱਲੋਂ ਜਿਹੜੇ ਵੀ ਸਾਡੇ ਮੁੱਦੇ ਸੀਗੇ, ਉਹਨਾਂ ਨੇ ਕਿਹਾ ਬਿਲਕੁਲ ਜਾਇਜ਼ ਮੁੱਦੇ ਆ, ਤੇ ਇਸ ਸੰਬੰਧੀ ਉਹਨਾਂ ਨੇ ਜੋ ਵੀ ਅਧਿਕਾਰੀ ਹੈ ਸੰਬੰਧਿਤ, ਉਹਨਾਂ ਨੂੰ ਆ ਜਿਹੜੀ ਲੈਟਰ ਲਿਖ ਕੇ ਆ ਫਾਰਵਰਡ ਕਰਤੀ ਹੈ। ਬਾਕੀ ਅਸੀਂ ਉਹਨਾਂ ਅਧਿਕਾਰੀਆਂ ਨੂੰ ਮਿਲਦੇ ਹਾਂ ਤੇ ਦੇਖਦੇ ਹਾਂ ਇਸ 'ਤੇ ਕੀ ਜਿਹੜਾ ਅੱਗੇ ਕੰਮ ਹੁੰਦਾ।
ਤੁਹਾਨੂੰ ਕੀ ਲੱਗਦਾ ਸਰ, 2019 ਚ ਪਹਿਲੀ ਜਿਹੜੀ ਬੇਅਦਬੀ ਹੋਈ ਸੀ, ਤੁਹਾਨੂੰ ਕੀ ਲੱਗਦਾ ਕਿ ਵੀ
ਦੇਖੋ, ਗੱਲ ਪ੍ਰਦੀਪ ਜੀ ਇਹ ਹੈ, ਜਿਹੜਾ ਜ਼ੁਲਮੀ ਕਰਨ ਦਾ ਕੰਮ ਹੁੰਦਾ ਜ਼ੁਲਮਾਂ ਕਰਨ ਵਾਲੇ ਦਾ, ਉਹਦਾ ਕੰਮ ਹੁੰਦਾ ਜ਼ੁਲਮ ਕਰਨਾ, ਤੇ ਜਿਹੜੀ ਲੜਾਈ ਲੜਨ ਵਾਲਾ, ਕੌਮ ਦੀ ਲੜਾਈਆਂ ਲੜਨ ਵਾਲਿਆਂ ਦਾ ਕੰਮ ਹੁੰਦਾ ਉਹ ਲੜਾਈਆਂ ਲੜਨਾ। ਦੇਖੋ, ਪ੍ਰਸ਼ਾਸਨ ਪਹਿਲਾਂ ਦੋ ਵਾਰ ਬਿਲਕੁਲ ਵਿਫਲ ਰਿਹਾ, ਹੁਣ ਨਵਾਂ ਪ੍ਰਸ਼ਾਸਨ ਹੈ, ਨਵੀਂ ਸਰਕਾਰ ਹੈ, ਸਾਨੂੰ ਕੁਛ ਉਮੀਦਾਂ ਹੈਗੀਆਂ। ਅਗਰ ਇਹ ਵੀ ਫੇਲ ਹੁੰਦਾ ਤਾਂ ਦੇਖੋ ਫਿਰ ਸਾਡੇ ਕੋਲ ਐਜੀਟੇਸ਼ਨ ਦਾ ਰਸਤਾ ਤਾਂ ਹੈਗਾ ਹੀ ਹੈ। ਫਿਰ ਅਸੀਂ ਜਿਹੜਾ ਆ ਪਿਛਲੀ ਸਰਕਾਰ 'ਤੇ ਜਿਵੇਂ ਐਜੀਟੇਸ਼ਨ ਕੀਤਾ ਸੀਗਾ ਦਮਦਾਰ, ਫਿਰ ਇਵੇਂ ਐਜੀਟੇਸ਼ਨ ਕਰਾਂਗੇ, ਹੋਰ ਕੀ ਕਰ ਸਕਦੇ ਹਾਂ। ਤੇ ਬਾਕੀ ਸਾਨੂੰ ਉਮੀਦ ਤਾਂ ਹੈਗੀ ਹੈ ਤੇ ਅਸੀਂ ਪੂਰੀ ਆਸ ਹੈ ਸਾਨੂੰ ਕਿ ਸਰਕਾਰ, ਇੱਥੇ ਦਾ ਜਿਹੜਾ ਲੋਕਲ ਐਡਮਿਨਿਸਟ੍ਰੇਸ਼ਨ ਹੈ, ਉਹ ਸਾਡਾ ਸਾਥ ਦੇਵੇਗਾ ਤੇ ਉਹ ਬੇਅਦਬੀ ਨੂੰ ਜਿਹੜਾ ਰੋਕਣ ਕਰੇਗਾ।
ਤੁਸੀਂ ਮੈਡਮ ਨਾਲ ਵੀ ਕੋਈ ਗੱਲਬਾਤ ਕੀਤੀ ਵੀ? ਕਿਉਂਕਿ ਜਦ ਨਵੀਂ ਸਰਕਾਰ ਬਣੀ ਸੀ ਤਾਂ ਤੁਹਾਨੂੰ ਬੜੀ ਆਸ਼ਾ ਸੀ ਕਿ ਇਸ ਸਰਕਾਰ 'ਚ ਕੁਛ ਹੋਊਗਾ, ਤੁਸੀਂ ਉਹਨਾਂ ਨੂੰ ਇਹ ਗੱਲ ਕਹੀ ਹੈ?
ਪ੍ਰਦੀਪ ਜੀ, ਦੇਖੋ, ਅਸੀਂ ਕਈ ਵਾਰ ਉਹਨਾਂ ਨਾਲ ਇਹ ਗੱਲ ਰੱਖੀ ਹੈ। ਇੱਕ ਵਾਰ ਬਕਾਇਦਾ ਅਸੀਂ ਸਾਡਾ ਕੈਲੰਡਰ ਲਾਂਚ ਸੀਗਾ, ਉਹਦੇ ਵਿੱਚ ਬਕਾਇਦਾ ਅਸੀਂ ਇੱਕ ਮੰਗ ਪੱਤਰ ਵੀ ਲਿਖਿਆ ਸੀਗਾ, ਕਿਉਂਕਿ ਸਾਡੇ ਕੋਲ ਪੰਜਾਬ ਦੀ ਉਸ ਟਾਈਮ ਪੰਜ ਛੇ ਜਥੇਬੰਦੀਆਂ ਆਈਆਂ, ਮਗਰ ਜਿਹੜਾ ਉਸ ਟਾਈਮ ਉਹ ਪ੍ਰੋਗਰਾਮ ਹੀ ਮਿਸ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਵੀ ਜਦ ਮੈਂ ਦੋ ਵਾਰ ਪਰਸਨਲੀ ਗੱਲ ਕਰੀ ਹੈ ਤੇ ਸਾਨੂੰ ਕੋਈ ਪੋਜ਼ੀਟਿਵ ਰਿਸਪੌਂਸ ਨਹੀਂ ਆਇਆ। ਤਾਂ ਕਰਕੇ ਅਸੀਂ ਜਿਹੜਾ ਉਹਨਾਂ ਨੂੰ ਲੈਟਰ ਤਾਂ ਜ਼ਰੂਰ ਲਿਖਾਂਗੇ ਤੇ ਬਾਕੀ ਸਾਨੂੰ ਕੋਈ ਆਸ ਜੀ ਉੱਥੋਂ ਦਿਖ ਨਹੀਂ ਰਹੀ ਜੀ ਕੋਈ ਸਾਨੂੰ ਆਸ ਮਿਲੇਗੀ।
ਨਹੀਂ ਲੱਗਦਾ ਜੀ ਅੱਜ ਵਾਲੀ ਜੋ ਤੁਹਾਡੀ ਇਹ ਮੰਗ ਪੱਤਰ ਦਿੱਤਾ, ਇਸ ਦੇ ਉੱਤੇ ਕੋਈ ਕਾਰਵਾਈ ਹੋਏਗੀ ਜਾਂ ਇਨਸਾਫ ਮਿਲੇਗਾ?
ਦੇਖੋ, ਅਗਰ ਤਾਂ ਇਨਸਾਫ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ। ਅਗਰ ਪ੍ਰਸ਼ਾਸਨ ਨਹੀਂ ਦਿੰਦਾ, ਅਗਰ ਸਾਨੂੰ ਕੋਈ ਲੱਗਦਾ ਹੈ ਕਿ ਪ੍ਰਸ਼ਾਸਨ ਫਿਰ ਦੁਬਾਰੇ ਕੋਈ ਬੇਅਦਬੀ ਜਿਵੇਂ ਹੋਈ ਹੈ ਉਹਨੂੰ ਬਿਲਕੁਲ ਨੋਰਮਲ ਲੈ ਰਿਹਾ, ਤੇ ਫਿਰ ਦੇਖੋ ਅਸੀਂ ਤਾਂ ਇੱਕ ਐਜੀਟੇਸ਼ਨ ਜਿਹੜਾ ਆ ਦੁਬਾਰੇ ਕਰਾਂਗੇ। ਤੇ ਇਸ ਵਾਰ ਜਿਹੜਾ ਐਜੀਟੇਸ਼ਨ ਇਹ ਜ਼ਰੂਰ ਆ, ਮੈਂ ਦੱਸਦਾ ਕਿ ਪਿਛਲੀ ਵਾਰ ਜਿਹੜਾ ਐਜੀਟੇਸ਼ਨ ਸੀਗਾ ਉਹ ਸਿਰਫ ਰਾਜਪੁਰੇ ਪੱਧਰ ਹੀ ਰਹਿ ਗਿਆ ਸੀਗਾ। ਤੁਸੀਂ ਦੇਖੋ, ਅੰਮ੍ਰਿਤਸਰ ਵਿੱਚ ਇੱਕ ਘਟਨਾ ਹੋਈ ਹੈ, ਪੂਰੇ ਪੰਜਾਬ ਵਿੱਚ ਇੱਕ ਬੰਦ ਦੀ ਕਾਲ ਗਈ ਹੈ, ਤੇ ਰਾਜਪੁਰਾ ਵਿੱਚ ਅਸੀਂ ਕਹੀਂ ਨਾ ਕਹੀਂ, ਜਿਹਦੇ ਵਿੱਚ ਮੈਂ ਵੀ ਆਪਣੇ ਆਪ ਨੂੰ ਦੋਸ਼ੀ ਸਮਝਦਾ ਕਿ ਅਸੀਂ ਇਹਨੂੰ ਪੰਜਾਬ ਲੈਵਲ ਦੀ ਐਜੀਟੇਸ਼ਨ ਬਣਾਉਣ 'ਚ ਵਿਫਲ ਰਹੇ ਹਾਂ। ਪੰਜਾਬ ਛੱਡੋ, ਰਾਜਪੁਰਾ ਦੇ ਵਿੱਚ ਵੀ ਅਸੀਂ ਇੱਕ ਘੰਟੇ ਦਾ ਵੀ ਕੋਈ ਬੰਦ ਕਰਾਉਣ 'ਚ ਸਫਲ ਨਹੀਂ ਰਹੇ। ਮਗਰ ਅਗਰ ਇਸ ਵਾਰ ਵੀ ਸਾਡੀ ਇਨ ਗੱਲਾਂ ਨੂੰ, ਜਿਹੜੇ ਸਾਡੇ ਜ਼ਖਮਾਂ ਨੂੰ ਅਗਰ ਨਾ ਪ੍ਰੋਪਰਲੀ ਲਿਆ ਗਿਆ, ਫਿਰ ਦੇਖੋ ਫਿਰ ਅਸੀਂ ਐਜੀਟੇਸ਼ਨ ਇਸ ਵਾਰ ਪੰਜਾਬ ਲੈਵਲ ਦਾ ਕਰਾਂਗੇ। ਫਿਰ ਇਹ ਪ੍ਰਸ਼ਾਸਨ ਤੇ ਜਾਂ ਸਰਕਾਰ ਇਹ ਭੁਗਤਣ ਲਈ ਤਿਆਰ ਹੋ ਜੇ ਇਸ ਵਾਰ ਜਿਹੜਾ ਆ, ਕਿਉਂਕਿ ਪਿਛਲੀ ਵਾਰ ਕੁਝ ਬੰਦਿਆਂ ਨੂੰ ਇਹਨਾਂ ਨੇ ਟਿਕਾ ਕੇ ਉਹਦੇ ਐਜੀਟੇਸ਼ਨ ਨੂੰ ਜਿਹੜਾ ਆ ਠੰਡੇ ਬਸਤੇ 'ਚ ਪਾਤਾ ਗਿਆ ਸੀਗਾ, ਪਰ ਇਸ ਵਾਰ ਐਜੀਟੇਸ਼ਨ ਬੜੇ ਲੈਵਲ ਦਾ ਹੋਏਗਾ।
ਸਰ, ਕਿਆ ਕਹਿਣਾ ਚਾਹੋਗੇ? ਆਪਣਾ ਨਾਂ ਦੱਸੋ ਤੇ ਕਿਆ ਕਹਿਣਾ ਚਾਹੋਗੇ ਅੱਜ?
ਮੈਂ ਮਦਨ ਮਹਿਕ, ਪ੍ਰਧਾਨ ਪੰਜਾਬ ਭਾਰਤੀ ਵਾਲਮੀਕੀ ਪ੍ਰਾਈਵੇਟ ਕਮੇਟੀ ਰਾਜਪੁਰਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੀਰ ਸੁਖਵਿੰਦਰ ਸੁੱਖੀ ਜੀ, ਜੈ ਭੀਮ ਮੰਚ ਦੇ ਪ੍ਰਧਾਨ ਦਾ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਦੇ ਸਹਿਯੋਗ ਸਦਕਾ ਅੱਜ ਅਸੀਂ ਪ੍ਰਸ਼ਾਸਨ ਦੇ ਜਿਹੜੇ ਮੇਨ ਅਫਸਰ ਸੀਗੇ, ਐਸਡੀਐਮ ਸਾਹਿਬ, ਡਿਪਟੀ ਸਾਹਿਬ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਜਿਹੜੀ ਸਾਡੀ ਪ੍ਰੋਬਲਮਾਂ ਸੀਗੀਆਂ ਉਹਨਾਂ ਦੱਸੀਆਂ। ਸਾਨੂੰ ਉਹਨੇ ਵਿਸ਼ਵਾਸ ਬਹੁਤ ਹੱਦ ਤੱਕ ਵਧੀਆ ਦਵਾਇਆ ਵੀ ਜਿਹੜੀ ਅੱਗੇ ਘਟਨਾ ਹੁੰਦੀ ਸੀ ਅੱਗੇ ਤੋਂ ਨਹੀਂ ਵਾਪਰਨੀ। ਜਿਹੜੀ ਡਿਮਾਂਡ ਸੀ ਸਾਰੀਆਂ ਕੈਮਰੇ ਦੀਆਂ, ਸਫਾਈ ਦੀਆਂ, ਸਿਕਿਉਰਿਟੀ ਦੀਆਂ, ਉਹ ਸਾਰੀਆਂ ਪ੍ਰਸ਼ਾਸਨ ਸਾਡੀ ਮੰਨ ਲਈ ਹੈ ਤੇ ਸਾਨੂੰ ਵਿਸ਼ਵਾਸ ਹੈ ਕਿ ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਹੋਵੇਗੀ ਤੇ ਸਾਡਾ ਜਿਹੜਾ ਬਾਬਾ ਸਾਹਿਬ ਦਾ ਪ੍ਰਤਿਮਾ ਆ ਉਹ ਬਿਲਕੁਲ ਸੁਰੱਖਿਅਤ ਰਹੇ। ਜੈ ਭੀਮ, ਜੈ ਭਾਰਤ।
ਸਰ, ਜਿੱਦਾਂ ਦੋ ਵਾਰ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ ਤੇ ਹੁਣ ਅੰਦਰ ਐਸਡੀਐਮ ਸਾਹਿਬ ਨੇ ਦੱਸਿਆ ਕਿ ਵੀ ਤੁਸੀਂ ਮੰਗ ਰੱਖੀ ਕਿ ਵੀ ਤੁਹਾਨੂੰ ਸ਼ੰਕਾ ਹੈ ਕਿ ਵੀ ਕੈਮਰਾ ਬੰਦ ਪਿਆ, ਤੁਹਾਨੂੰ ਕਿਆ ਲੱਗਦਾ ਕਿ ਵੀ ਪ੍ਰਸ਼ਾਸਨ ਦੀ ਨਾਕਾਮੀ ਹੈ ਕਿ ਵੀ ਦੋ ਵਾਰ ਬੇਅਦਬੀ ਹੋਣ ਤੋਂ ਬਾਅਦ ਵੀ ਉਹਨਾਂ ਨੇ ਧਿਆਨ ਨਹੀਂ ਕੀਤਾ ਕਿ ਵੀ ਕੈਮਰਾ ਚੱਲ ਰਿਹਾ ਹੈ ਜਾਂ ਨਹੀਂ?
ਬਿਲਕੁਲ ਬਿਲਕੁਲ ਨਾਕਾਮੀ ਹੈ ਪ੍ਰਸ਼ਾਸਨ ਦੀ। ਪ੍ਰਸ਼ਾਸਨ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ। ਜੇ ਇਹ ਘਟਨਾਵਾਂ ਹੁੰਦੀਆਂ ਤਾਂ ਉਹਨਾਂ ਦੀ ਨਾਕਾਮੀ ਕਰਕੇ ਹੁੰਦੀਆਂ। ਜੇ ਦੇਖਿਆ ਜਾਵੇ, ਅਗਰ ਉੱਥੇ ਪ੍ਰੋਪਰ ਚੈੱਕ ਪੋਸਟ ਬਣੀ ਹੋਵੇ, ਕੈਮਰੇ ਚੱਲਦੇ ਹੋਣ, ਤਾਂ ਜਿਹੜੇ ਇਹ ਗਲਤ ਕਰਦੇ ਨੇ ਬੰਦੇ, ਇਹ ਬੇਅਦਬੀਆਂ ਕਰਦੇ ਨੇ, ਤਾਂ ਤੁਰੰਤ ਫੜੇ ਜਾਣ। ਸੋ ਇਹ ਮੈਂ ਬਿਲਕੁਲ ਕਹਾਂਗਾ ਇਹ ਨਾਕਾਮੀ ਹੈ ਜੀ ਪ੍ਰਸ਼ਾਸਨ ਦੀ।
ਮੈਂ ਨਰੇਸ਼ ਕੁਮਾਰ, ਕਰਮਚਾਰੀ ਦਲ ਪੰਜਾਬ ਹਰਿਆਣਾ ਰਜਿਸਟਰਡ ਬ੍ਰਾਂਚ ਰਾਜਪੁਰਾ ਤੋਂ ਪ੍ਰਧਾਨ ਹਾਂ ਜੀ, ਪੰਜਾਬ ਵਰਕਸ ਐਸੋਸੀਏਸ਼ਨ। ਅੱਜ ਤੁਸੀਂ ਦੇਖੋ ਵੀ ਜੈ ਭੀਮ ਮੰਚ ਤੋਂ ਆਪਣੇ ਸੁਖਜਿੰਦਰ ਸੁੱਖੀ ਜੀ ਪ੍ਰਧਾਨ ਵੱਲੋਂ ਜਿਹੜਾ ਐਸਡੀਐਮ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀਗਾ ਮੀਟਿੰਗ ਲਈ, ਤੇ ਅੱਜ ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀ 11 ਵਜੇ ਦਾ, ਤੇ ਤਕਰੀਬਨ 8 7-8 ਦੇ ਕਰੀਬ ਜਥੇਬੰਦੀਆਂ ਜਿਹੜੀਆਂ ਅੱਜ ਇਕੱਠੀਆਂ ਹੋਈਆਂ ਸੀ। ਤੇ ਮੀਟਿੰਗ ਦੇ ਵਿੱਚ ਜਿਹੜਾ ਸਿੱਟਾ ਨਿਕਲਿਆ, ਐਸਡੀਐਮ ਸਾਹਿਬ ਨੇ ਪੂਰਾ ਆਸ਼ਵਾਸਨ ਦਿਵਾਇਆ ਕਿ ਜਿਹੜੀ ਹੁਣ ਪਿੱਛੇ ਅਸੀਂ ਮੰਗਾਂ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ ਇੱਕ 2019 ਦੇ ਵਿੱਚ, ਇੱਕ 2021 ਦੇ ਵਿੱਚ ਜਿਹੜੀ ਬਾਬਾ ਸਾਹਿਬ ਦੀ ਬੁੱਤ ਦੀ ਪ੍ਰਤਿਮਾ ਦੀ ਜਿਹੜੀ ਬੇਅਦਬੀ ਹੋਈ ਹੈ, ਜਿਹਨੂੰ ਪੁਲਿਸ ਪ੍ਰਸ਼ਾਸਨ ਪੂਰੇ ਰਾਜਪੁਰੇ ਦਾ ਜਿਹਨੂੰ ਫੜਨ ਦੇ ਵਿੱਚ ਨਾਕਾਮ ਰਿਹਾ ਹੈ, ਤੇ ਉਹਦੇ ਵਾਸਤੇ ਅਸੀਂ ਅਪੀਲ ਕੀਤੀ ਹੈ, ਇੱਕ ਤਾਂ ਉਸਦੀ ਜਾਂਚ ਕੀਤੀ ਜਾਵੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਦੂਜਾ ਜਿਹੜਾ ਇੱਕ ਅਹਿਮ ਮੁੱਦਾ ਹੈ, ਇੱਥੇ ਜਿਹੜੇ ਸਿਕਿਉਰਿਟੀ ਲੱਗੀ ਹੋਈ ਹੈ ਕੈਮਰੇ ਦੀ, ਸੀਸੀਟੀਵੀ ਦੀ, ਜੋ ਕਿ ਹਾਲੇ ਤੱਕ ਜਦ ਵੀ ਕੋਈ ਇੱਥੇ ਵਾਰਦਾਤ ਕਿਸੇ ਮੂਰਖ ਬੰਦੇ ਵੱਲੋਂ ਕੀਤੀ ਜਾਂਦੀ ਹੈ ਬੂਥ ਦੇ ਉੱਪਰ, ਤੇ ਉਹ ਹਮੇਸ਼ਾ ਇਸ ਨੂੰ ਇੱਕ ਜਰੀਆ ਬਣਾਉਂਦਾ ਹੈ ਕਿ ਕੈਮਰੇ ਬੰਦ ਪਏ ਹੁੰਦੇ ਆ ਇੱਥੇ ਹਰ ਵਾਰੀ। ਜਦ ਵੀ ਚੈੱਕ ਕਰਾਇਆ ਜਾਂਦਾ ਹੈ, ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਕੈਮਰੇ ਹਮੇਸ਼ਾ ਬੰਦ ਹੁੰਦੇ ਆ। ਤੇ ਉਸਦੀ ਵੀ ਅਸੀਂ ਇੱਕ ਅਪੀਲ ਕੀਤੀ ਹੈ ਵੀ ਇਹ ਕੈਮਰਿਆਂ ਨੂੰ ਜਿਹੜੀ ਹੈ ਸਿਕਿਉਰ ਕੀਤਾ ਜਾਵੇ, ਚਾਲੂ ਕੀਤਾ ਜਾਵੇ, ਇੱਕ ਉਹਦਾ ਐਕਸੈਸ ਸਾਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਵੀ ਉਹਨੂੰ ਟਾਈਮ ਟੂ ਟਾਈਮ ਵੀ ਜਿਹੜਾ ਹੈ ਅਪਡੇਟ ਕਰਦੇ ਰਹੀਏ, ਚੈੱਕ ਕਰਦੇ ਰਹੀਏ। ਬਾਕੀ ਅਸੀਂ ਪ੍ਰਸ਼ਾਸਨ ਨਾਲ ਪੂਰੀ ਤਰ੍ਹਾਂ ਦੇ ਨਾਲ ਹੈ ਜੀ, ਵੀ ਜਿੱਥੇ ਵੀ ਸਾਡੀ ਲੋੜ ਪਏਗੀ, ਅਸੀਂ ਜਦੋਂ ਵੀ ਕੋਈ ਸਮਾਜ ਦੀ ਕਾਲ ਆਉਂਦੀ ਹੈ, ਅਸੀਂ ਹਮੇਸ਼ਾ ਨਾਲ ਖੜ੍ਹਾਂਗੇ।
ਸਰ, ਇੰਨੇ ਵੱਡੇ ਮੁੱਦੇ ਦੇ ਲਈ ਤੁਸੀਂ ਅੱਜ ਮਿਲਣ ਆਏ ਹੋ ਕਿਉਂਕਿ ਦੋ ਵਾਰ ਬੇਅਦਬੀ ਹੋ ਚੁੱਕੀ ਹੈ। ਤੁਸੀਂ ਹੋਰ ਜਥੇਬੰਦੀਆਂ ਨੂੰ ਵੀ ਦੱਸੀ ਹੈ ਇਹ ਗੱਲ ਕਿ ਵੀ ਤੁਸੀਂ ਇਹ ਕੰਮ ਕਰਨ ਜਾ ਰਹੇ ਹੋ ਤੇ ਉਹ ਕਿਉਂ ਨਹੀਂ ਨਜ਼ਰ ਆ ਰਹੇ ਤੁਹਾਡੇ ਨਾਲ?
ਦੇਖੋ ਜੀ, ਕੋਈ ਕੰਮ ਦੇ ਕੋਈ ਰੁਝੇਵੇਂ ਹੋ ਸਕਦੇ ਆ ਜੀ। ਵੈਸੇ ਕਾਲ ਤਾਂ ਸਾਰਿਆਂ ਨੂੰ ਅਸੀਂ ਕੀਤੀ ਹੋਈ ਸੀਗੀ। ਕਾਫੀ ਮਤਲਬ ਕਿ 6-7 ਜਥੇਬੰਦੀ ਇੱਥੇ ਪਹੁੰਚ ਗਈਆਂ। ਦੋ ਤਿੰਨ ਜਿਹੜੇ ਮੇਨ ਪ੍ਰਧਾਨ ਹੈਗੇ ਆ ਜਥੇਬੰਦੀ ਦੇ, ਉਹ ਇੱਥੇ ਕਿਸੇ ਕੰਮ ਦੇ ਰੁਝੇਵੇਂ ਕਰਕੇ ਨਹੀਂ ਪਹੁੰਚ ਸਕੇ। ਬਾਕੀ ਨੈਕਸਟ ਟਾਈਮ ਤੋਂ ਜਿਹੜਾ ਹੈ ਅਸੀਂ ਪਹਿਲਾਂ ਉਹਨਾਂ ਨੂੰ ਅਗਾਹ ਕਰਾਂਗੇ ਵੀ ਜ਼ਰੂਰ ਪਹੁੰਚੋ।
ਠੀਕ ਹੈ।
ਵਕੀਲ ਸਾਹਿਬ, ਕੀ ਕਹਿਣਾ ਹੈ ਅੱਜ ਜੋ ਇਹ ਮੰਗ ਪੱਤਰ ਦਿੱਤਾ ਗਿਆ ਹੈ ਜੈ ਭੀਮ ਮੰਚ ਵੱਲੋਂ?
ਬਹੁਤ ਵਧੀਆ ਉਪਰਾਲਾ ਜੀ ਇਹਨਾਂ ਦਾ। ਇਹ ਤਾਂ ਸ਼ੁਰੂ ਤੋਂ ਹੀ ਸੰਘਰਸ਼ ਕਰ ਰਹੇ ਆ। ਸੁੱਖੀ ਜੀ ਤੇ ਹੋਰ ਜਥੇਬੰਦੀਆਂ ਜਿਹੜੀਆਂ ਹੈ, ਭਰਾਤਰੀ ਜਥੇਬੰਦੀਆਂ ਜਿਹੜੀਆਂ ਅੱਜ ਨਾਲ ਤੁਰ ਕੇ ਆਈਆਂ ਹੈਗੀਆਂ, ਔਰ ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਔਰ ਆਪਣਾ ਐਸਡੀਐਮ ਸਾਹਿਬ ਨੇ ਪੂਰਾ ਇੰਸ਼ੋਰ ਕੀਤਾ ਹੈਗਾ ਵੀ ਉਹ ਇਸ ਗੱਲ ਦੇ ਉੱਤੇ ਪੂਰਾ ਮਤਲਬ ਕਿ ਉਤਰਨਗੇ। ਤੇ ਉਹ ਜਿਹੜਾ ਜਿਹੜਾ ਹੁਣ ਇਹ ਚੌਂਕ ਦਾ ਨਾਮ ਬਦਲਣ ਦਾ ਕੰਮ ਆ, ਚੌਂਕ ਦਾ ਨਾਮ ਬਦਲਣ ਦਾ, ਦੇਖੋ ਕਮੇਟੀ ਦਾ ਪ੍ਰਧਾਨ ਕਾਂਗਰਸ ਨੂੰ ਰਿਪਰੈਜ਼ੈਂਟ ਕਰਦਾ, ਮੈਂ ਉਹ ਜਿਵੇਂ ਬੀਜੇਪੀ ਦਾ ਭਾਰਤੀ ਸਟੇਟ ਦਾ ਕਾਰਜਕਾਰਨੀ ਮੈਂਬਰ ਹੈਗਾ, ਤੇ ਸਾਡੀ ਇਹ ਡਿਊਟੀ ਬਣਦੀ ਹੈ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਦੀ। ਇਹ ਗੱਲ ਇਹ ਨਹੀਂ ਹੈਗੀ ਵੀ ਵੋਟਾਂ ਜਦੋਂ ਤੁਸੀਂ ਲੈਣੀਆਂ ਹੋਣ ਉਦੋਂ ਤੇ ਦਲਿਤ ਤੁਹਾਨੂੰ ਚੇਤੇ ਆ ਜਾਣ ਤੇ ਜਦੋਂ ਸੰਘਰਸ਼ ਕਰਨ ਦਾ ਟਾਈਮ ਆਵੇ ਉਦੋਂ ਤੁਸੀਂ ਨਾਲ ਨਾ ਖੜੋ। ਇਹ ਕਿਤੇ ਨਹੀਂ ਲਿਖਿਆ ਹੈਗਾ। ਔਰ ਡਾਕਟਰ BR Ambedkar, ਕਈ ਡਿਗਰੀਆਂ ਉਹਨਾਂ ਕੋਲ ਸਨ, ਜੇ ਤੁਸੀਂ ਸਟੱਡੀ ਕਰੋਗੇ ਕਈ ਡਿਗਰੀਆਂ ਸਨ। ਔਰ ਮੈਂ ਸਮਝਦਾ ਵੀ ਅਜੇ ਤੱਕ ਉਹਨਾਂ ਦੇ ਭਾਈਚਾਰੇ ਦੇ ਲੋਕਾਂ ਨੇ ਚੰਗੀ ਤਰ੍ਹਾਂ, ਜਦੋਂ ਤੱਕ ਉਹ ਐਜੂਕੇਟਿਡ ਨਹੀਂ ਹੁੰਦੇ, ਵੈਲ ਐਜੂਕੇਟਡ, ਆਪਣੀ ਪਾਵਰ ਨੂੰ ਨਹੀਂ ਹਥਿਆਉਂਦੇ ਹੈਗੇ, ਉਦੋਂ ਤੱਕ ਇਨਸਾਫ ਮਿਲਣੇ ਔਖੇ ਹੋ ਜਾਣੇ ਆ। ਔਰ ਹੁਣ ਨਾਲ ਦੀ ਨਾਲ ਮੈਂ ਇਹ ਗੱਲ ਵੀ ਕਹਿਣਾ ਚਾਹੂੰਗਾ ਕਿ ਕਮੇਟੀ ਦਾ ਪ੍ਰਧਾਨ ਕਾਂਗਰਸ ਦਾ ਹੋਵੇ, ਐਮਐਲਏ ਆਮ ਆਦਮੀ ਪਾਰਟੀ ਦਾ ਹੋਵੇ, ਤੇ ਫੁਹਾਰਾ ਚੌਕ ਦਾ ਨਾਮ ਨਾ ਬਦਲਿਆ ਜਾਏ ਤੇ ਦੋਸ਼ੀ ਦੋਵੇਂ ਪਾਰਟੀਆਂ ਹੋਣਗੀਆਂ। ਇਹਨਾਂ ਨੂੰ ਜੇ ਉਹ ਬਹਾਨੇਬਾਜ਼ੀ ਕਰਦੇ ਆ, ਚਾਹੇ ਉਹ ਕਾਂਗਰਸ ਦੇ ਸਾਬਕਾ ਹਰਦਿਆਲ ਸਿੰਘ ਕੰਬੋਜ ਹੈਗੇ ਆ, ਮੌਜੂਦਾ ਜਿਹੜੀ ਐਮਐਲਏ ਹੈਗੇ ਆ ਮੀਨਾ ਮਿੱਤਲ ਜੀ, ਜੇ ਉਹ ਨਾਂ ਨਹੀਂ ਬਦਲਦੇ ਤਾਂ ਸਿਕਿਉਰਿਟੀ ਨਹੀਂ ਦਿੰਦੇ ਬੁੱਤ ਨੂੰ, ਤੇ ਫਿਰ ਇਹਦਾ ਮਤਲਬ ਇਹ ਹੈ ਵੀ ਕਿਤੇ ਨਾ ਕਿਤੇ ਦਾਲ ਵਿੱਚ ਕਾਲਾ ਜਾਂ ਸਾਰੀ ਦਾਲ ਹੀ ਕਾਲੀ ਆ। ਔਰ ਜਿਹੜੇ ਦੂਜੇ ਬੰਦੇ ਤੁਰੇ ਫਿਰਦੇ ਆ, ਪ੍ਰਵੀਨ ਛਾਬੜੇ ਜੀ, ਹੋਰ ਜਿਹੜੇ ਆ ਆਪਣਾ ਬਣੇ ਆ ਨਵੇਂ ਨਵੇਂ ਅਹੁਦੇਦਾਰ ਜਿਹੜੇ ਬਣੇ ਆ, ਆਫੀਸਰ ਬਣੇ ਆ, ਉਹਨਾਂ ਨੂੰ ਆਵਾਜ਼ ਚੱਕਣੀ ਚਾਹੀਦੀ। ਸਮੁੱਚੇ ਕਮੇਟੀ ਦੇ ਜਿਹੜੇ ਐਮਸੀ ਸਾਹਿਬਾਨ ਆ, ਉਹਨਾਂ ਨੂੰ ਮਤਾ ਲੈ ਕੇ ਆਉਣਾ ਚਾਹੀਦਾ, ਚਾਹੇ ਦਲਿਤ ਭਰਾ ਹੈਗੇ ਆ ਉਹਨਾਂ 'ਚ ਐਮਸੀ ਜਾਂ ਦੂਜੇ ਹੈਗੇ ਆ। ਔਰ ਡਾਕਟਰ BR Ambedkar ਕਿਸੇ ਦਲਿਤ ਭਾਈਚਾਰੇ ਦੇ ਨਹੀਂ, ਉਹ ਸਮੁੱਚੇ ਹਿੰਦੁਸਤਾਨ ਦੀ ਰੂਹ ਇੱਕ ਉਹਨਾਂ ਦੀ ਇੱਕ ਰੂਹ ਆ। ਔਰ ਸੰਵਿਧਾਨ ਦੀ ਜਿਹਦੀ ਸਹੁੰ ਖਾਂਦੇ ਆ, ਉਹ ਸੰਵਿਧਾਨ ਦਾ ਜਿਹੜੇ ਮਤਲਬ ਕਰਤਾ ਹੈਗੇ ਆ, ਉਹ ਡਾਕਟਰ BR Ambedkar ਆ। ਔਰ ਜਿਸ ਬੰਦੇ ਦੀ ਤੁਸੀਂ ਸੰਵਿਧਾਨ ਦੀ ਸਹੁੰ ਖਾਂਦੇ ਆ, ਉਹਦੇ ਹੀ ਬੁੱਤ ਦੀ ਬੇਅਦਬੀ ਹੋਵੇ, ਇਦੂੰ ਵੱਧ ਵੱਧ ਬੇਸ਼ਰਮੀ ਦੀ ਗੱਲ ਨਹੀਂ ਹੋ ਸਕਦੀ। ਔਰ ਸਮੁੱਚੇ ਪੰਜਾਬ ਵਿੱਚ ਇਹ ਘਟਨਾਕ੍ਰਮ ਵਾਪਰਿਆ, ਉਹ ਭਾਰਤੀ ਜਨਤਾ ਪਾਰਟੀ ਔਰ ਦੂਰ ਤੋਂ ਨਹੀਂ, ਬਿਲਕੁਲ ਨੇੜੇ ਤੋਂ ਨਜ਼ਰ ਰੱਖੀ ਹੋਈ ਹੈ। ਇਹ ਗੱਲ ਨਹੀਂ ਹੈਗੀ। ਅਸੀਂ ਸਮੁੱਚੀਆਂ ਦਲਿਤ ਭਾਈਚਾਰੇ ਜਿਹੜੇ ਅੱਜ ਨਾਲ ਆਏ, ਉਹਨਾਂ ਦੇ ਨਾਲ ਖੜੇ ਆ, ਔਰ ਜੋ ਵੀ ਇਹ ਹੁਕਮ ਲਾਣਗੇ ਆਪਾਂ ਨਾਲ ਖੜਾਂਗੇ।
ਜੈ ਭੀਮ ਮੰਚ ਵੱਲੋਂ ਸਾਨੂੰ ਅੱਜ ਇੱਕ ਮੰਗ ਪੱਤਰ ਦਿੱਤਾ ਗਿਆ। ਇਹਨਾਂ ਨੇ ਪਹਿਲਾਂ ਸਮੇਂ ਦੀ ਮੰਗ ਕੀਤੀ ਸੀ। ਇਹਨਾਂ ਨੂੰ 11 ਵਜੇ 4 ਤਰੀਕ ਦਾ ਸਮਾਂ ਦਿੱਤਾ ਗਿਆ ਸੀ। ਅੱਜ ਇਹ ਮਿਲੇ ਨੇ ਮੈਨੂੰ, ਡੀਐਸਪੀ ਸਾਹਿਬ ਅਤੇ ਤਹਿਸੀਲਦਾਰ ਸਾਹਿਬ ਨੂੰ ਵੀ ਮਿਲੇ ਨੇ। ਇਹਨਾਂ ਨੇ ਉੱਥੇ ਆਪਣੇ ਜਿੱਥੇ ਬਾਬਾ ਸਾਹਿਬ ਜੀ ਦੀ ਮੂਰਤੀ ਲੱਗੀ ਹੋਈ ਹੈ, ਉੱਥੇ ਇਹਨਾਂ ਨੇ ਖਦਸ਼ਾ ਪ੍ਰਗਟਾਇਆ ਵੀ ਕੋਈ ਕੈਮਰਾ ਸ਼ਾਇਦ ਨਹੀਂ ਚੱਲ ਰਿਹਾ ਹੁੰਦਾ, ਤਾਂ ਉਹ ਕੈਮਰਿਆਂ ਦੀ ਚਾਲੂ ਹਾਲਤ ਰਹਿਣੀ ਜ਼ਰੂਰੀ ਹੈ। ਤਾਂ ਇਹਨਾਂ ਨੇ ਬੇਨਤੀ ਕੀਤੀ ਹੈ ਕਿ ਉਹ ਕੈਮਰੇ ਚੱਲਦੇ ਹੋਣ ਅਤੇ ਉਹਨਾਂ ਦੀ ਨਿਰੰਤਰ ਜਾਂਚ ਹੁੰਦੀ ਰਹੇ ਕਿ ਉਹ ਚੱਲਦੇ ਹੈ ਅਤੇ ਸੁਚਾਰੂ ਰੂਪ ਨਾਲ ਚੱਲਦੇ ਪਏ ਆ, ਅਤੇ ਨਾਲ ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਲਾਈਟਾਂ ਆਦਿ ਦਾ ਪ੍ਰਬੰਧ ਵੀ ਵਧੀਆ ਰਹੇ।
ਸਰ, ਜਿਸ ਤਰ੍ਹਾਂ ਪਹਿਲਾਂ ਹੀ ਕੁਛ ਟਾਈਮ ਦੇ ਵਿੱਚ ਦੋ ਵਾਰ ਬਾਬਾ ਸਾਹਿਬ ਜੀ ਉੱਥੇ ਮੂਰਤੀ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਅਤੇ ਹੁਣ ਆਪਣੇ ਵੱਲੋਂ ਕੀ ਉੱਥੇ ਜਿਹੜੀ ਹੈ ਕੋਈ ਸੁਰੱਖਿਆ ਵਿਵਸਥਾ ਵੀ ਤਾਇਨਾਤ ਕਰਵਾਈ ਜਾਏਗੀ ਜੀ?
ਇਹਨਾਂ ਦੀ ਇੱਕ ਮੰਗ ਇਹ ਵੀ ਹੈਗੀ ਹੈ ਕਿ 19 ਅਤੇ 21 ਦੇ ਵਿੱਚ ਇਹਨਾਂ ਨੇ ਇੱਥੇ ਦੱਸਿਆ ਹੈ ਮੈਨੂੰ ਕਿ ਇੱਥੇ ਬੇਅਦਬੀ ਹੋਈ ਸੀਗੀ, ਤਾਂ ਉਹਦੇ ਤਾਬੇ ਐਕਚੁਅਲੀ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਹੈ ਕਿ ਉਹਦੇ 'ਤੇ ਇੱਕ ਤਾਂ ਕਾਰਵਾਈ ਜਿਹੜੀ ਹੈਗੀ ਹੈ ਉਹ ਮੁਕੰਮਲ ਕਰਾਈ ਜਾਵੇ ਅਤੇ ਸੁਰੱਖਿਆ ਨੂੰ ਵਧਾਉਣ ਦੇ ਲਈ ਉੱਥੇ ਕੈਮਰੇ ਜਿਹੜੇ ਹੈਗੇ ਹੈ, ਕੈਮਰੇ ਜੇ ਸੁਚਾਰੂ ਰੂਪ ਨਾਲ ਚੱਲਦੇ ਹੈ ਤਾਂ ਉਹ ਇੱਕ ਬੜਾ ਵਧੀਆ ਡੈਟਰੈਂਟ ਹੁੰਦਾ ਹੈ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਦੇ ਲਈ, ਕਿਉਂਕਿ ਉਹਦੇ 'ਚ ਜਿਹੜਾ ਵੀ ਇਹ ਕਾਰਾ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਹੁੰਦਾ ਵੀ ਮੇਰੀ ਫੋਟੋ ਜਾਂ ਮੇਰੀ ਵੀਡੀਓ ਉੱਥੇ ਆ ਜਾਏਗੀ, ਤਾਂ ਇੱਕ ਬੜਾ ਅੱਛਾ ਡੈਟਰੈਂਟ ਹੁੰਦਾ ਅਤੇ ਉਹ ਏਰੀਆ ਜੇ ਵੈਲ ਲਿਟ ਹੋਏਗਾ ਤਾਂ ਇਸ ਤਰ੍ਹਾਂ ਦੀ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਘਟਨਾ ਸ਼ਾਇਦ ਨਾ ਵਾਪਰੇ।
ਸਰ, ਇਸ ਤੋਂ ਇਲਾਵਾ ਪੁਲਿਸ ਫੋਰਸ ਵੀ ਉੱਥੇ ਕੋਈ ਤੈਨਾਤ ਜਾਂ ਕੋਈ ਦੋ ਗਾਰਡਸ ਵਗੈਰਾ?
ਇਹਨਾਂ ਨੇ ਮੰਗ ਕੀਤੀ ਹੈ ਵੀ ਉੱਥੇ ਇੱਕ ਚੌਕੀ ਬਣਾਈ ਜਾਵੇ। ਉਹਦੇ ਲਈ ਮੈਂ ਡੀਐਸਪੀ ਸਾਹਿਬ ਨੂੰ ਕਿਹਾ ਵੀ ਉਹਨੂੰ ਇਵੈਲੂਏਟ ਕਰਕੇ ਜੇ ਉੱਥੇ ਚੌਕੀ ਦੀ ਲੋੜ ਹੈਗੀ ਹੈ ਤਾਂ ਉੱਥੇ ਚੌਕੀ ਬਣਾ ਲਈ ਜਾਵੇ।
ਠੀਕ ਹੈ।